aamaadmiparty ਨੂੰ ਲੈ ਕੇ ਆਏ ਦਿਨ ਇਦਾਂ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਜਿਨ੍ਹਾਂ ਵਿੱਚ ਇਹ ਕਿਹਾ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਦੀ ਹਾਲਤ ਇਸ ਵੇਲੇ ਪਤਲੀ ਹੋ ਰਹੀ ਹੈ, ਦਿਨ ਪ੍ਰਤੀ ਦਿਨ ਉਹ ਵਿਗੜਦੀ ਜਾ ਰਹੀ ਹੈ। ਹਾਲਾਂਕਿ ਉਹ ਰਾਸ਼ਟਰੀ ਪੱਧਰ ਤੇ ਗੱਲ ਕੀਤੀ ਜਾਵੇ ਜਾਂ ਫਿਰ ਸੂਬਾਈ ਪੱਧਰ ਦੇ ਉੱਤੇ ਗੱਲ ਕੀਤੀ ਜਾਵੇ, ਆਮ ਆਦਮੀ ਪਾਰਟੀ ਜਿਹੜੀ ਹੈ ਉਹ ਘਿਰਦੀ ਜਾ ਰਹੀ ਹੈ। ਇਹਦੇ ਬਾਰੇ ਮਸਲੇ ਚੱਲਦੇ ਪਏ ਨੇ, ਇਹਦੇ ਬਾਰੇ ਚਰਚਾਵਾਂ ਚੱਲਦੀਆਂ ਪਈਆਂ। ਹਾਲ ਹੀ ਦੇ ਵਿੱਚ ਇੱਕ ਹੋਰ ਮਾਮਲਾ ਸਾਹਮਣੇ ਆਇਆ ਔਰ ਇਹਨਾਂ ਮਾਮਲਿਆਂ ਦੇ ਵਿੱਚ ਖਾਸ ਕਰਕੇ ਪੰਜਾਬ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਸਥਿਤੀ ਹੈ ਉਸ ਦੇ ਵਿੱਚ ਕੁਲਤਾਰ ਸੰਧਵਾਂ ਜਿਹੜੇ ਨੇ ਉਹ ਵਿਚੋਲਗੀ ਕਰਦੇ ਵੀ ਨਜ਼ਰ ਆ ਰਹੇ। ਕੁਲਤਾਰ ਸੰਧਵਾਂ ਅਤੇ ਸੀਐਮ ਭਗਵੰਤ ਮਾਨ ਵਿਚਲਾ ਵਿਵਾਦ ਜਿਹੜਾ ਹੈ ਉਹ ਪਹਿਲਾਂ ਤੋਂ ਭਖਿਆ ਹੋਇਆ ਸੀ। ਹਾਲਾਂਕਿ ਉਸ ਤੋਂ ਬਾਅਦ ਇਹ ਵਿਵਾਦ ਸਮੇਟਣ ਦੀ ਕੋਸ਼ਿਸ਼ ਕੀਤੀ ਗਈ, ਪਰ ਇਸ ਦੇ ਬਾਵਜੂਦ ਇਹ ਵਿਵਾਦ ਗੱਲੀਂ ਬਾਤੀ ਉਸੇ ਤਰ੍ਹਾਂ ਕਹਿੰਦੇ ਬਣਿਆ ਹੋਇਆ। ਪਰ ਦੂਜੇ ਪਾਸੇ ਹੁਣ ਆਮ ਆਦਮੀ ਪਾਰਟੀ ਦੇ ਕੁਝ ਵਿਧਾਇਕ, ਜਿਨ੍ਹਾਂ ਦੇ ਵਿੱਚ ਪਹਿਲਾਂ ਕੁੰਵਰ ਵਿਜੇ ਪ੍ਰਤਾਪ ਸ਼ਾਮਿਲ ਹੋਏ ਤੇ ਉਸ ਤੋਂ ਬਾਅਦ ਹੁਣ ਇੱਕ ਹੋਰ ਵਿਧਾਇਕ ਜਾਂ ਕਹਿ ਦਈਏ ਵਿਧਾਇਕਾ ਸ਼ਾਮਿਲ ਹੋ ਗਏ ਨੇ। ਆਮ ਆਦਮੀ ਪਾਰਟੀ ਦੇ ਵਿਧਾਇਕਾ ਯਾਨੀ ਕਿ ਐਮਐਲਏ ਬਲਜਿੰਦਰ ਕੌਰ, ਜਿਹੜੇ ਚੀਫ ਵਿਪ ਵੀ ਸਥਾਪਿਤ ਕੀਤੇ ਗਏ ਸਨ, ਉਹਨਾਂ ਨੇ ਸੋ ਕਾਲਡ ਬਗਾਵਤ ਕਰ ਦਿੱਤੀ ਹੈ, ਇਹ ਕਿਹਾ ਜਾ ਰਿਹਾ ਹੈ। ਹਾਲਾਂਕਿ ਇੱਕ ਫੇਸਬੁੱਕ ਪੋਸਟ ਉਹਨਾਂ ਨੇ ਪਾਈ ਹੈ ਜਿਸ ਦੇ ਵਿੱਚ ਕੁਲਤਾਰ ਸੰਧਵਾਂ ਦੇ ਕੋਲ ਜਾ ਕੇ ਉਹਨਾਂ ਨੇ ਆਪਣੀ ਦਰਖਾਸਤ ਪੇਸ਼ ਕੀਤੀ ਹੈ। ਉਹਨਾਂ ਨੇ ਇਸ ਮਾਮਲੇ ਬਾਰੇ ਕੁਲਤਾਰ ਸੰਧਵਾਂ ਨੂੰ ਜਾਣੂ ਕਰਵਾਇਆ। ਸਪੀਕਰ ਨੇ ਵਿਧਾਨ ਸਭਾ ਦੇ ਕੁਲਤਾਰ ਸੰਧਵਾਂ ਔਰ ਆਮ ਆਦਮੀ ਪਾਰਟੀ ਦੇ ਵਿੱਚ ਇੱਕ ਵੱਡਾ ਚਿਹਰਾ। ਪਰ ਇਸ ਦੇ ਬਾਵਜੂਦ ਸਵਾਲ ਇਹ ਖੜ ਰਹੇ ਆ ਕਿ ਕੁਲਤਾਰ ਸੰਧਵਾਂ ਹੀ ਕਿਉਂ, ਜਦੋਂ ਐਡਾ ਵੱਡਾ ਵਿਵਾਦ ਹੈ ਤੇ ਉਸ ਵਿਵਾਦ ਨੂੰ ਲੈ ਕੇ ਸੀਐਮ ਭਗਵੰਤ ਮਾਨ ਦੇ ਕੋਲ ਕਿਉਂ ਨਹੀਂ ਗਏ ਐਮਐਲਏ ਬਲਜਿੰਦਰ ਕੌਰ? ਦਰਅਸਲ ਤਲਵੰਡੀ ਸਾਬੋ ਤੋਂ ਵਿਧਾਇਕ ਨੇ ਬਲਜਿੰਦਰ ਕੌਰ ਔਰ ਉਹਨਾਂ ਨੇ ਇਹ ਮਾਮਲਾ ਚੁੱਕਿਆ ਹੈ ਕੁਲਤਾਰ ਸੰਧਵਾਂ ਦੇ ਕੋਲ ਔਰ ਇਸ ਮਾਮਲੇ ਨੂੰ ਲੈ ਕੇ ਚਰਚਾ ਛਿੜ ਗਈ ਹੈ ਕਿ ਕੀ ਹੁਣ ਆਪਣੀ ਹੀ ਪਾਰਟੀ ਨੂੰ ਲੈ ਕੇ ਐਮਐਲਏ ਸਵਾਲ ਖੜੇ ਕਰਨ ਲੱਗੇ ਨੇ। ਹਾਲਾਂਕਿ ਇਤਰਾਜ਼ ਕੀਤਾ ਜਾ ਰਿਹਾ ਹੈ, ਗੱਲਾਂ ਕੀਤੀਆਂ ਜਾ ਰਹੀਆਂ ਕਿ ਵਿਰੋਧੀ ਪਾਰਟੀਆਂ ਜਿਹੜੀਆਂ ਜਦੋਂ ਵੀ ਉਹ ਸਿਆਸਤ ਵਿੱਚ ਰਹੀਆਂ, ਭਾਵੇਂ ਅਕਾਲੀ ਦਲ ਹੋਵੇ ਭਾਵੇਂ ਉਹ ਕਾਂਗਰਸ ਹੋਵੇ, ਕਿਸੇ ਨੇ ਵੀ ਆਪਣੇ ਹੀ ਵਿਧਾਇਕਾਂ ਦੇ ਉੱਤੇ ਜਾਂ ਆਪਣੇ ਹੀ ਸੀਐਮ ਦੇ ਉੱਤੇ ਸਵਾਲ ਨਹੀਂ ਸੀ ਚੁੱਕੇ, ਪਰ ਇਸ ਪਾਰਟੀ ਦੇ ਵਿੱਚ ਕਹਿੰਦੇ ਇਦਾਂ ਹੋ ਰਿਹਾ। ਹਾਲਾਂਕਿ ਹੋਇਆ ਕਿ ਨਹੀਂ ਹੋਇਆ ਇਹ ਫੇਸਬੁੱਕ ਪੋਸਟ ਪੜ੍ਹਨ ਤੋਂ ਬਾਅਦ ਤੁਹਾਨੂੰ ਜ਼ਿਆਦਾ ਸਪਸ਼ਟ ਹੋ ਸਕਦਾ ਕਿ ਸਵਾਲ ਕਿਸੇ ਤੇ ਚੁੱਕਿਆ ਗਿਆ ਕਿ ਨਹੀਂ ਚੁੱਕਿਆ ਗਿਆ, ਪਰ ਇਸ਼ਾਰੇ ਕਈ ਵਾਰੀ ਨਾ ਸਿਆਸਤ ਵਿੱਚ ਕੰਮ ਕਰ ਜਾਂਦੇ ਆ। ਹੁਣ ਜ਼ਾਹਿਰ ਤੌਰ ਤੇ ਕਈ ਵਾਰੀ ਕੋਈ ਸਵਾਲ ਨਹੀਂ ਕਰਦਾ ਜਾਂ ਕਿਸੇ ਦਾ ਨਾਮ ਨਹੀਂ ਲੈਂਦਾ, ਪਰ ਇਸ ਦੇ ਬਾਵਜੂਦ ਇਸ਼ਾਰੇ ਜਾਂ ਫਿਰ ਉਹਦਾ ਇਨਫਾਰਮਲ ਵਤੀਰਾ ਜਿਹੜਾ ਉਹ ਬਹੁਤ ਗੱਲਾਂ ਕਰ ਜਾਂਦਾ। ਹੁਣ ਸਵਾਲ ਚੱਕਣ ਵਾਲੇ ਤਾਂ ਇਹ ਵੀ ਕਹਿ ਰਹੇ ਆ ਕਿ ਇਹ ਅਰਜ਼ੀ ਲੈ ਕੇ ਸੀਐਮ ਭਗਵੰਤ ਮਾਨ ਕੋਲ ਕਿਉਂ ਨਹੀਂ ਗਏ, ਕੁਲਤਾਰ ਸੰਧਵਾਂ ਕੋਲ ਕਿਉਂ ਚਲੇ ਗਏ? ਔਰ ਖਾਸ ਕਰਕੇ ਉਹੋ ਜਿਹੀ ਸਥਿਤੀ ਵਿੱਚ ਜਦੋਂ ਕੁਲਤਾਰ ਸੰਧਵਾਂ ਦੇ ਕੋਲ ਇਸੇ ਤਰ੍ਹਾਂ ਪਹਿਲਾਂ ਕੁੰਵਰ ਵਿਜੇ ਪ੍ਰਤਾਪ ਜਾ ਚੁੱਕੇ ਨੇ ਔਰ ਹੁਣ ਐਮਐਲਏ ਬਲਜਿੰਦਰ ਕੌਰ ਜਾ ਰਹੇ ਨੇ। ਉਹਨਾਂ ਨੇ ਇੱਕ ਪੋਸਟ ਸਾਂਝੀ ਕੀਤੀ ਹੈ ਤੇ ਕੁੰਵਰ ਵਿਜੇ ਪ੍ਰਤਾਪ ਦਾ ਜ਼ਿਕਰ ਕੀਤਾ, ਨਾਲ ਫੋਟੋ ਸਾਂਝੀ ਕੀਤੀ ਹੈ, ਕੁਝ ਮੰਗ ਪੱਤਰ ਉਹਨਾਂ ਨੂੰ ਸੌਂਪਿਆ। ਪਹਿਲਾਂ ਉਹ ਤੁਹਾਨੂੰ ਪੜ੍ਹ ਕੇ ਸੁਣਾ ਦਿੰਨੇ ਆ ਤੇ ਉਸ ਤੋਂ ਬਾਅਦ ਚਰਚਾ ਵੀ ਕਰਾਂਗੇ। ਆਪਣੀ ਫੇਸਬੁੱਕ ਪੋਸਟ ਵਿੱਚ ਲਿਖਿਆ ਗਿਆ ਕਿ ਪੰਜਾਬ ਵਿਧਾਨ ਸਭਾ ਦੇ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ ਨੂੰ ਮਿਲ ਕੇ ਗੁਰੂ ਗੋਬਿੰਦ ਸਿੰਘ ਰਿਫਾਈਨਰੀ ਵਿੱਚ ਹੋ ਰਹੀ ਲੁੱਟ ਦੇ ਖਿਲਾਫ ਅਤੇ ਸੀਐਸਆਰ ਵਿੱਚ ਹੋ ਰਹੇ ਵੱਡੇ ਘਪਲੇ ਅਤੇ ਹਲਕੇ ਨਾਲ ਹੋ ਰਹੇ ਵਿਤਕਰੇ ਨੂੰ ਲੈ ਕੇ ਮੰਗ ਦਿੱਤੀ ਹੈ ਅਤੇ ਵਿਧਾਨ ਸਭਾ ਵੱਲੋਂ ਕਾਰਵਾਈ ਦੀ ਮੰਗ ਕੀਤੀ ਗਈ ਹੈ। ਉਹਨਾਂ ਵੱਲੋਂ ਪੂਰਨ ਭਰੋਸਾ ਦਿੱਤਾ ਗਿਆ ਕਿ ਵਿਧਾਨ ਸਭਾ ਵੱਲੋਂ ਕਾਰਵਾਈ ਕੀਤੀ ਜਾਵੇਗੀ ਅਤੇ ਉਹ ਖੁਦ ਵੀ ਰਿਫਾਈਨਰੀ ਵਿੱਚ ਪਹੁੰਚ ਕੇ ਜਾਂਚ ਪੜਤਾਲ ਕਰਨਗੇ। ਸਾਫ਼ ਕਿਹਾ ਗਿਆ ਹੈ ਕਿ ਜਾਂਚ ਪੜਤਾਲ ਹੋਣੀ ਚਾਹੀਦੀ ਹੈ। ਰਿਫਾਈਨਰੀ ਦੇ ਵਿੱਚ ਕਹਿੰਦੇ ਘਪਲਾ ਹੋ ਰਿਹਾ, ਲੁੱਟ ਕੀਤੀ ਜਾ ਰਹੀ ਹੈ, ਸੀਐਸਆਰ ਦੇ ਵਿੱਚ ਘਪਲਾ ਹੋ ਰਿਹਾ, ਜਿਸ ਨੂੰ ਲੈ ਕੇ ਕੁਲਤਾਰ ਸੰਧਵਾਂ ਦੇ ਕੋਲ ਗਏ ਨੇ। ਸਪੀਕਰ ਕੁਲਤਾਰ ਸੰਧਵਾਂ ਨੂੰ ਸਾਰੀ ਜਾਣਕਾਰੀ ਦਿੱਤੀ ਹੈ ਕਿ ਅੱਗੇ ਉਹ ਕੁਲਤਾਰ ਸੰਧਵਾਂ ਕਹਿੰਦੇ ਨੇ ਕਿ ਉਹ ਪੂਰੀ ਜਾਂਚ ਕਰਨਗੇ, ਪਰ ਇਹਦੇ ਵਿੱਚ ਇੱਕ ਲਾਈਨ ਆਉਂਦੀ ਹੈ ਕਿ ਹਲਕੇ ਦੇ ਨਾਲ ਵਿਤਕਰਾ ਕੀਤਾ ਜਾ ਰਿਹਾ। ਹੁਣ ਹਲਕੇ ਨਾਲ ਵਿਤਕਰਾ ਕੌਣ ਕਰੇਗਾ? ਹਲਕੇ ਦੇ ਨਾਲ ਵਿਤਕਰਾ ਜੇ ਕੋਈ ਕਰ ਰਿਹਾ ਹੈ ਤੇ ਉਹਦੀ ਜ਼ਿੰਮੇਵਾਰੀ ਕਿਹਦੀ ਬਣਦੀ ਹੈ? ਇਹ ਜ਼ਾਹਿਰਤਨ ਕਿਤੇ ਨਾ ਕਿਤੇ ਆਪਣੀ ਪਾਰਟੀ ਵੱਲ ਇਸ਼ਾਰਾ ਨਹੀਂ? ਸਵਾਲ ਤਾਂ ਬੇਸ਼ੱਕ ਖੜਦਾ, ਪਰ ਇਸ ਦੇ ਬਾਵਜੂਦ ਬਲਜਿੰਦਰ ਕੌਰ ਕਿੱਧਰ ਵੱਲ ਨੂੰ ਇਸ਼ਾਰਾ ਕਰ ਰਹੇ ਸੀ? ਤੁਹਾਨੂੰ ਕੀ ਲੱਗਦਾ ਹੈ? ਵਿਚਾਰ ਦੱਸਣਾ ਨਾ ਭੁੱਲਣਾ ਔਰ ਬਣੇ ਰਹੋ oneindiapunjabi ਤੇ।